ਤੇ ਜਿੱਥੇ ਜੈਕਾਰੇ ਲੱਗ ਜਾਣ ਉੱਥੇ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਫਤਿਹ ਮੋਰਚਾ ਹੋਊਗਾ ਜਾਂ ਨਹੀਂ ਹੋਊਗਾ। ਸੋ ਇੱਥੇ ਸੌ ਪਰਸੈਂਟ ਇਹ ਮੋਰਚਾ ਫਤਿਹ ਹੋਣਾ ਹੀ ਹੋਣਾ ਹੈ। ਜਿੰਨਾ ਇਲਾਕਾ ਸੀ ਉਹ ਸਾਰਾ ਇਸ ਸਮੇਂ ਪਾਣੀ ਦੇ ਵਿੱਚ ਵਹਿ ਚੁੱਕਿਆ। ਉਸ ਤੋਂ ਬਾਅਦ ਆਰਮੀ ਲੱਗੀ ਹੋਈ ਹੈ, ਇਲਾਕੇ ਦੇ ਲੋਕ ਲੱਗੇ ਹੋਏ ਆ, ਪ੍ਰਸ਼ਾਸਨ ਲੱਗਿਆ ਹੋਇਆ ਤੇ ਪੁਰਜੋਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਆਫਤ ਨੂੰ ਪਹਿਲਾਂ ਹੀ ਰੋਕ ਲਿਆ ਜਾਵੇ। ਕਿ ਜਾਲ ਬਣਾਏ ਹੋਏ ਆ ਤੇ ਇਹਨਾਂ ਜਾਲਾਂ ਦੇ ਵਿੱਚ ਥੈਲੇ ਭਰੇ ਜਾ ਰਹੇ ਆ
ਇੱਕ ਪਾਸੇ ਪਾਣੀ ਜ਼ੋਰ ਲਾ ਰਹੇ ਆ, ਦੂਜੇ ਪਾਸੇ ਜਿਹੜੇ ਪੰਜਾਬ ਦੇ ਹਿੰਮਤੀ ਲੋਕ ਆ ਉਹ ਆਪਣਾ ਜ਼ੋਰ ਲਾ ਰਹੇ ਆ
ਲੋਕਾਂ ਦਾ।
ਸਥਿਤੀ ਕਾਫੀ ਨਾਜ਼ੁਕ ਸੀਗੀ। ਦੋ ਦਿਨ ਹੋ ਗਏ, ਆਪਣੀ ਫੋਰਸ ਵੀ ਲੱਗੀ ਆ, ਆਰਮੀ ਵੀ ਲੱਗੀ ਹੋਈ ਆ, ਸਿਵਲ ਪ੍ਰਸ਼ਾਸਨ ਵੀ ਲੱਗਿਆ।
ਤੇ ਪੰਜਾਬ ਦੇ ਲੋਕ ਜਿਹੜੇ ਹੈਗੇ ਹਮੇਸ਼ਾ ਹੀ ਆਫਤ ਦੇ ਵਿੱਚ ਇਕੱਠੇ ਹੋ ਜਾਂਦੇ ਆ ਤੇ ਮੁਸ਼ਕਿਲਾਂ ਦਾ ਲੱਕ ਤੋੜਨਾ ਪੰਜਾਬ ਦੇ ਲੋਕਾਂ ਨੂੰ ਆਉਂਦਾ।
ਕਿ ਜੇ ਸਮਾਂ ਰਹਿੰਦਾ ਪਾਣੀ ਛੱਡ ਦਿੱਤਾ ਜਾਂਦਾ ਤਾਂ ਇੰਨਾ ਜਿਹੜਾ ਨੁਕਸਾਨ ਆ ਇਹ ਨਾ ਹੁੰਦਾ।
ਇਹ ਜਿਹੜੀ ਸਿੱਖ ਬਟਾਲੀਅਨ ਉੱਥੋਂ ਆਈ ਹੈ, ਉਹਨਾਂ ਨੇ ਇੱਕ ਹਿੰਮਤ ਵੀ ਦਿੱਤੀ ਸਾਡੇ ਲੋਕਾਂ ਨੂੰ ਤੇ ਟੈਕਨੀਕ ਵੀ ਹੈ ਉਹਨਾਂ ਕੋਲ, ਤੇ ਉਹਨਾਂ ਦੇ ਆਉਣ ਨਾਲ ਜਿਹੜਾ ਹੈਗਾ ਬਹੁਤ ਫਰਕ ਪਿਆ। ਕੁਦਰਤ ਦੇ ਅੱਗੇ ਕਿਸੇ ਦਾ ਵਾਸਤਾ ਚੱਲਦਾ ਨਹੀਂ, ਲੇਕਿਨ ਇਨਸਾਨ ਜੋ ਕੁਦਰਤ ਦਾ ਹੀ ਰੂਪ ਨੇ, ਉਹ ਇਕੱਠੇ ਹੋ ਜਾਂਦੇ ਆ ਜਦ, ਤਾਂ ਫਿਰ ਉਹ ਕੋਈ ਵੀ ਜਿਹੜਾ ਮੁਕਾਮ ਹੈ ਸਰ ਕਰ ਸਕਦੇ ਆ।
ਨਾਲ ਦੀ ਨਾਲ ਪ੍ਰਸ਼ਾਦਾ, ਲੰਗਰ, ਹਰ ਚੀਜ਼ ਜਿਹੜੀ ਹੈਗੀ, ਚਾਹ ਵੀਰ ਚਾਹ ਦਾ ਲੰਗਰ ਵਰਤਾ ਰਹੇ ਆ, ਪ੍ਰਸ਼ਾਦਾ ਚੱਲ ਰਿਹਾ। ਵੀਰ ਜੀ ਸ਼ੁਕਰੀਆ।
ਇਹ ਤਿੰਨ ਚਾਰ ਜਗ੍ਹਾ ਐ ਇਦਾਂ ਹੀ ਆ, ਜਿੱਧਰ ਵੀ ਜ਼ਿਆਦਾ ਹੋਣ ਪਾੜ ਪੈਣ ਲੱਗ ਜਾਂਦਾ ਉੱਧਰ ਹੀ ਪਹੁੰਚ ਜਾਂਦੀ ਹੈ ਜੀ ਸੰਗਤ। ਬਾਕੀ ਸਰਕਾਰਾਂ ਦਾ ਤੁਹਾਨੂੰ ਪਤਾ ਹੀ, ਸੈਲਫੀਆਂ ਸੁਲਫੀਆਂ ਲੈ ਕੇ ਮੁੜ ਜਾਂਦੇ ਆ। ਹੁਣ ਤਾਂ ਕਿਹਨੇ ਆਉਣਾ, ਆਉਂਦੇ ਸੀਗੇ ਫੋਟੋਆਂ ਫੋਟੋਆਂ ਖਿਚਾ ਖਚੂ ਕੇ।
ਵਿਧਾਇਕ ਸਾਹਿਬ ਆਏ ਹੋਏ, ਐਸਡੀਐਮ ਸਾਹਿਬ ਖੜੇ ਆ, ਡੀਐਸਪੀ ਸਾਹਿਬ,
ਉਹ ਤਾਂ ਸਵੇਰ ਦੀ ਖੜੇ ਨੇ, ਦੂਜਿਆਂ ਦੀ ਗੱਲ ਕਰਦੇ ਆ। ਪਤਾ ਨਹੀਂ ਕੌਣ ਸੀਗੇ, ਅਸੀਂ ਤਾਂ ਇੰਨੇ ਜਾਣਦੇ ਵੀ ਨਹੀਂ। ਸੈਲਫੀਆਂ ਸੁਲਫੀਆਂ ਲੈ ਕੇ ਉਹ ਤਾਂ ਮੁੜ ਗਏ।
ਹਰ ਤਰ੍ਹਾਂ ਦੇ ਬੰਦੇ ਇੱਥੇ ਪਹੁੰਚੇ ਆ, ਮਤਲਬ ਸੈਲਫੀਆਂ ਲੈਣੇ ਵਾਲੇ ਵੀ ਆਏ, ਸੇਵਾ ਕਰਨ ਵਾਲੇ।
ਸੇਵਾ ਕਰਨ ਵਾਲੇ ਤਾਂ ਗਏ ਨਹੀਂ, ਸੈਲਫੀਆਂ ਵਾਲੇ ਲੈ ਲੂ ਕੇ ਚੱਲ ਗਏ।
ਬਾਬਿਆਂ ਦਾ ਬਹੁਤ ਸਹਾਰਾ ਪੰਜਾਬ ਨੂੰ। ਕਈ ਵਾਰ ਬਾਬਾ ਜਦੋਂ ਆਫਤ 'ਚ ਨਹੀਂ ਹੁੰਦੇ ਅਸੀਂ ਕਹਿੰਦੇ ਵਿਹਲੜ ਆ ਜਾਂਦੇ ਏਦਾਂ ਜਾਂ ਇਹ ਚੀਜ਼ਾਂ ਹੈ ਨਾ ਜੀ।
ਕਈ ਤਾਂ ਬੋਲ ਵੀ ਦਿੰਦੇ ਆ, ਬਾਕੀ ਬਾਬਿਆਂ ਦਾ ਸਹਾਰਾ ਹੀ ਹੈ ਜੀ।
ਪੰਜਾਬ ਦੀ ਨੌਜਵਾਨੀ ਤਾਂ ਖਤਮ ਹੋ ਗਈ, ਨਸ਼ਿਆਂ 'ਚ ਗਰਕ ਹੋ ਗਈ।
ਕਹਿਣ ਦੀਆਂ ਗੱਲਾਂ ਨੇ ਜੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ, ਹਰੇਕ ਨੂੰ ਪਤਾ ਹੀ ਹੈ ਜੀ। ਬਦਨਾਮ ਜ਼ਿਆਦਾ ਜ਼ਿਆਦਾ ਕਰਦੇ ਆ ਪੰਜਾਬ ਨੂੰ। ਜਦੋਂ ਵੀ ਕੋਈ ਲੋੜ ਪੈਂਦੀ ਆ ਤਾਂ ਨੌਜਵਾਨ ਤਾਂ ਆਉਂਦੇ ਹੀ ਨੇ। ਕਹਿਣ ਵਾਲਿਆਂ ਨੇ ਕਹੀ ਜਾਣਾ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਬਾਕੀ।
ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਵੱਖ-ਵੱਖ ਇਲਾਕੇ ਜਿਹੜੇ ਹੈਗੇ ਹੜ੍ਹਾਂ ਦੀ ਮਾਰ ਝੱਲ ਰਹੇ ਆ। ਇਸ ਸਮੇਂ ਸਤਲੁਜ ਦੇ ਕੰਢੇ ਉੱਤੇ ਆ। ਚਮਕੌਰ ਸਾਹਿਬ ਹਲਕੇ ਦਾ ਪਿੰਡ ਹੈ ਸਾਰੰਗਪੁਰ, ਫੱਸਿਆਂ ਤੋਂ ਬੇਟ ਦਾ ਇਲਾਕਾ, ਜਿੱਥੇ ਕਿ ਸਤਲੁਜ ਦੀ ਮਾਰ ਜਿਹੜੀ ਹੈਗੀ ਹੈ ਇਹਨਾਂ ਇਲਾਕਿਆਂ ਨੂੰ ਹੁੰਦੀ ਆ। ਤੇ ਜਿੱਥੇ ਬੰਨ ਲੱਗਿਆ ਹੋਇਆ ਸੀ ਉਸ ਦੇ ਨਾਲ ਦੱਸਿਆ ਜਾਂਦਾ ਕਿ ਪਪੂਲਰ ਲੱਗੇ ਹੋਏ ਸੀ। ਦੂਜੇ ਪਾਸੇ ਮੈਂ ਤੁਹਾਨੂੰ ਦਿਖਾਵਾਂ, ਹੁਣ ਵੀ ਦਰਖਤ ਜਿਹੜੇ ਹੈਗੇ ਬੂਟੇ ਲੱਗੇ ਹੋਏ ਆ, ਪਰ ਇਹ ਬੂਟਿਆਂ ਦਾ ਜਿੰਨਾ ਇਲਾਕਾ ਸੀ ਉਹ ਸਾਰਾ ਇਸ ਸਮੇਂ ਪਾਣੀ ਦੇ ਵਿੱਚ ਵਹਿ ਚੁੱਕਿਆ। ਉਸ ਤੋਂ ਬਾਅਦ ਆਰਮੀ ਲੱਗੀ ਹੋਈ ਹੈ, ਇਲਾਕੇ ਦੇ ਲੋਕ ਲੱਗੇ ਹੋਏ ਆ, ਪ੍ਰਸ਼ਾਸਨ ਲੱਗਿਆ ਹੋਇਆ ਤੇ ਪੁਰਜੋਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਆਫਤ ਨੂੰ ਪਹਿਲਾਂ ਹੀ ਰੋਕ ਲਿਆ ਜਾਵੇ। ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆਪ ਮੁਹਾਰੇ ਘਰਾਂ ਦੇ ਵਿੱਚੋਂ, ਆਪਣੇ ਪਿੰਡਾਂ ਦੇ ਵਿੱਚੋਂ ਇਹ ਥੈਲੇ ਮਿੱਟੀ ਦੇ ਭਰ ਕੇ ਇਸ ਥਾਂ ਦੇ ਉੱਤੇ ਲੈ ਕੇ ਆਏ ਆ। ਵੀਰ ਮਿੱਟੀ ਲੈ ਕੇ ਆ ਰਹੇ ਆ, ਬਹੁਤ ਸਾਰੇ ਟਰੈਕਟਰ ਆਏ ਆ ਤੇ ਫੌਜ ਦੀ ਮਦਦ ਦੇ ਨਾਲ ਇਸ ਬੰਨ ਨੂੰ ਬੰਨਿਆ ਜਾ ਰਿਹਾ। ਸੋ ਅਨਾਉਂਸਮੈਂਟਸ ਕੀਤੀਆਂ ਜਾ ਰਹੀਆਂ, ਫੌਜ ਦੇ ਵੱਲੋਂ ਇੰਸਟਰਕਸ਼ਨ ਦਿੱਤੀਆਂ ਜਾ ਰਹੀਆਂ। ਸੋ ਸਾਡੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ ਮੌਕੇ ਦੇ ਉੱਤੇ ਮੌਜੂਦ ਹੈ, ਸੋ ਗੱਲਬਾਤ ਕਰਦੇ ਹਾਂ। ਸਰ, ਇੱਥੇ ਐਸਡੀਐਮ ਸਾਹਿਬ ਸੀ, ਕਿੱਧਰ ਗਏ ਜੀ?
ਆ ਰਹੇ ਆ ਜੀ ਸਾਹਿਬ ਖੜੇ।
ਓਕੇ ਜੀ। ਸਰ, ਕਿਵੇਂ ਦੇਖਦੇ ਹੋ ਕਿ ਕਿੱਦਾਂ ਦੀ ਇੱਥੇ ਸਥਿਤੀ ਸੀ, ਕਦੋਂ ਤੋਂ ਬਣੀ ਹੋਈ ਆ ਤੇ ਹੁਣ ਕਿੰਨਾ ਕੁ ਕੰਟਰੋਲ ਹੋ ਗਿਆ ਜੀ?
ਹੁਣ ਤੁਹਾਡੇ ਸਾਹਮਣੇ ਹੀ ਪੂਰਾ ਕੰਟਰੋਲ ਹੋ ਗਿਆ। ਕ- ਸਥਿਤੀ ਕਾਫੀ ਨਾਜ਼ੁਕ ਸੀਗੀ, ਦੋ ਦਿਨ ਹੋ ਗਏ ਆਪਣੀ ਫੋਰਸ ਵੀ ਲੱਗੀ ਆ, ਆਰਮੀ ਵੀ ਲੱਗੀ ਹੋਈ ਆ, ਸਿਵਲ ਪ੍ਰਸ਼ਾਸਨ ਵੀ ਲੱਗਿਆ। ਸ- ਖਾਸ ਕਰਕੇ ਜਿਹੜੇ ਇਲਾਕੇ ਦੇ ਲੋਕ ਹੈ ਉਹ ਬੜਾ ਸਹਿਯੋਗ ਕਰ ਰਹੇ ਆ ਇਸ ਕੰਮ 'ਚ ਤੇ ਉਹਨਾਂ ਦੇ ਸਹਿਯੋਗ ਨਾਲ ਆਪਾਂ ਸਾਰਾ ਕੰਟਰੋਲ ਕੀਤਾ ਹੋਇਆ। ਬਾਕੀ ਪ੍ਰਮਾਤਮਾ ਦੀ ਮਿਹਰ ਰਹੀ, ਅੱਜ ਬਾਰਿਸ਼ ਨਹੀਂ ਹੋਈ ਤੇ ਪਿੱਛੋਂ ਪਾਣੀ ਨਹੀਂ ਆਇਆ, ਇਸ ਕਰਕੇ ਬਿਲਕੁਲ ਕੰਟਰੋਲ 'ਚ ਹੈ ਸਥਿਤੀ, ਹੁਣ ਤੁਹਾਡੇ ਸਾਹਮਣੇ ਹੈ।
ਜੀ। ਤੇ ਹੁਣ ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈਗੀ ਇੱਥੇ ਕਿਸੇ ਦੀ, ਜੇ ਲੋਕ ਲੈ ਕੇ ਆਉਣਾ ਚਾਹਣ ਕੁਝ, ਕਿੱਦਾਂ ਦੀ ਲੋੜ ਰਹੂਗੀ ਇੱਥੇ ਵੀ ਇਹ ਬਚਾ ਰਹੇ ਜੀ?
ਦੇਖੋ, ਹੁਣ ਆਪਣੇ ਜਿਹੜਾ ਮੇਨ ਤਾਂ ਹੁਣ ਜਿਹੜੇ ਸਾਡੇ ਆ ਨਾ ਜਿਹੜੇ ਸੈਂਡ ਬੈਗ ਭਰ ਭਰ ਕੇ ਜੇ- ਜੇ ਕੋਈ ਲੋਕ ਲਿਆ ਸਕਦੇ ਉਹ ਇੱਥੇ ਲੈ ਕੇ ਆ ਜਾਣ।
ਜੀ
ਅਸੀਂ ਵੈਸੇ ਲਾਏ ਹੋਏ ਆ, ਸਾਡੇ ਪ- ਉੱਥੋਂ ਪਿੱਛੇ ਜਿੱਥੇ ਭਰ ਕੇ ਰੱਖੇ ਸੀ ਉੱਥੋਂ ਲੈ ਕੇ ਇੱਥੇ ਆ ਰਹੇ ਹਾਂ ਅਸੀਂ।
ਜੀ।
ਤੇ ਜੇ ਕੋਈ ਨਾ ਕੋਈ ਹੈਗਾ ਕੁਝ ਕਰ ਸਕਦੇ ਆ ਲੋਕ ਤੇ ਸੈਂਡ ਬੈਗ ਭਰਵਾ ਭਰਾ ਕੇ ਟਰਾਲੀਆਂ ਤੇ ਲੈ ਕੇ ਆਉਣ।
ਦਾਊਦਪੁਰ ਦਾ ਵੀ ਸਰ ਸੀ ਉੱਥੇ ਕੰਟਰੋਲ 'ਚ ਹੈ ਜੀ ਹੁਣ?
ਬਿਲਕੁਲ ਠੀਕ ਹੈ, ਦਾਊਦਪੁਰ ਬਿਲਕੁਲ ਕੰਟਰੋਲ 'ਚ ਆ। ਉੱਥੇ ਬਿਲਕੁਲ ਜਿਹੜੀ ਸਥਿਤੀ ਹੈ ਨਾਜ਼ੁਕ ਨਹੀਂ ਹੈਗੀ ਹੈ। ਪਹਿਲਾਂ ਕਾਫੀ ਕ- ਉੱਥੇ ਵੀ ਇੱਕ ਨੈਕਸਟ ਜਿਹੜੀ ਸਾਈਟ ਸੀ ਉੱਥੋਂ ਬਰੀਚ ਹੋਣ ਦਾ ਸੀਗੀ ਕੋਸ਼ਿਸ਼, ਪਰ ਉਹ ਵੀ ਆਰਮੀ ਦੇ ਨਾਲ ਜਵਾਨਾਂ ਨੇ, ਨਾਲ ਪਬਲਿਕ ਨੇ, ਨਾਲ ਆਪਣਾ ਪ੍ਰਸ਼ਾਸਨ ਨੇ ਕੰਟਰੋਲ ਕਰ ਲਿਆ।
ਕੋਈ ਹੋਰ ਵੀਕ ਪੁਆਇੰਟ ਤਾਂ ਨਹੀਂ ਇੱਥੇ ਸਰ? ਮਤਲਬ
ਵੀ ਫਿਲਹਾਲ ਕੋਈ ਨਹੀਂ ਹੈਗਾ। ਬਾਕੀ ਜਿਹੜਾ ਪਾਣੀ ਹੈਗਾ ਉਹਦਾ ਲੈਵਲ ਵੀ ਠੀਕ ਆ ਤੇ ਇਹ ਹੈ ਵੀ ਪਰਮਾਤਮਾ ਜੇ ਮਿਹਰ ਰੱਖੇ, ਬਾਰਿਸ਼ਾਂ ਪਿੱਛੇ ਨਾ ਹੋਣ, ਅੱਗੇ ਪਾਣੀ ਦਾ ਬਹਾਵ ਜਿਹੜਾ ਠੀਕ ਚੱਲ ਰਿਹਾ ਤੇ ਜੇ ਪਾਣੀ ਇਨਕਰੀਜ਼ ਨਹੀਂ ਹੁੰਦਾ ਤੇ ਬਿਲਕੁਲ ਠੀਕ ਹੈ ਜੀ।
ਜੀ ਬਿਲਕੁਲ, ਸ਼ੁਕਰੀਆ ਸਰ, ਬਹੁਤ ਧੰਨਵਾਦ ਜੀ। ਸੋ ਸਥਿਤੀ ਜਿਹੜੀ ਹੈਗੀ ਕੰਟਰੋਲ 'ਚ ਹੈ, ਪਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਇੰਸਟਰਕਸ਼ਨਸ ਆਰਮੀ ਵੱਲੋਂ ਦਿੱਤੀਆਂ ਜਾ ਰਹੀਆਂ। ਸੋ ਕੋਸ਼ਿਸ਼ ਕਰਦੇ ਹਾਂ ਕਿ ਉਹ ਸੁਣੀ ਜਾਵੇ। ਇੱਕ ਮਿੰਟ।
ਸੋ ਬਿਲਕੁਲ ਸੈਂਡ ਬੈਗਸ ਦੀ ਜਿਹੜੀ ਹੈਗੀ ਮੰਗ ਹੈ ਇੱਥੇ ਫਿਲਹਾਲ, ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸੈਂਡ ਬੈਗ ਵੱਧ ਤੋਂ ਵੱਧ ਭਰੇ ਜਾਣ। ਐਸਡੀਐਮ ਸਾਹਿਬ ਸਾਡੇ ਨਾਲ। ਸਰ, ਕਿਵੇਂ ਦੇਖਦੇ ਹੋ ਜੀ, ਕਿਸ ਤਰ੍ਹਾਂ ਦੀ ਇੱਥੇ ਸਥਿਤੀ ਹੁਣ ਕੰਟਰੋਲ ਦੇ ਵਿੱਚ ਹੈ ਜੀ? ਕਿਸ ਤਰ੍ਹਾਂ ਦੀ ਸਥਿਤੀ ਬਣੀ ਸੀ ਤੇ ਕਿੰਨਾ ਕੰਟਰੋਲ ਕਰ ਲਿਆ ਗਿਆ?
ਕੱਲ੍ਹ ਦਾ ਇੱਥੇ ਜਿਹੜਾ ਹੈਗਾ ਦਿੱਕਤ ਆਈ ਸੀਗੀ, ਕਿਉਂਕਿ ਜਿਹੜਾ ਪਾਣੀ ਆ ਉਹਨੇ ਕਟਿੰਗ ਸ਼ੁਰੂ ਕਰਤੀ ਸੀਗੀ ਜਿਹੜੇ ਸਾਡੇ ਸਟੱਡ ਅੱਗੇ ਲਗਾਏ ਹੋਏ ਡਰੇਨੇਜ ਡਿਪਾਰਟਮੈਂਟ ਤੋਂ। ਹੁਣ ਕਾਫੀ ਕੰਟਰੋਲ 'ਚ ਹੈਗੀ ਹੈ। ਸਾਰੇ ਸਾਡੇ ਵਲੰਟੀਅਰਸ ਡਿਪਾਰਟਮੈਂਟ ਔਰ ਆਰਮੀ ਜਿਹੜੀ ਹੈਗੀ ਹੈ ਲੱਗੀ ਹੋਈ ਹੈ। ਅਸੀਂ ਕੱਲ੍ਹ ਤੋਂ ਕੰਟੀਨਿਊਸਲੀ ਇੱਥੇ ਕੰਮ ਕਰ ਰਹੇ ਹੈਗੇ ਹਾਂ। ਕਾਫੀ ਜ਼ਿਆਦਾ ਹੁਣ ਜਿਹੜਾ ਹੈਗਾ ਅੱਗੇ ਨਾਲੋਂ ਪੋਜੀਸ਼ਨ ਸੇਫ ਹੈ ਔਰ ਇਹੀ ਸਾਡੀ ਕੋਸ਼ਿਸ਼ ਹੈਗੀ ਹੈ ਕਿ ਇਹ ਬਰੀਚ ਨੂੰ ਅਸੀਂ ਬਚਾਇਆ ਜਾ ਸਕੇ।
ਸਰ, ਸਾਰੇ ਪੰਜਾਬ 'ਚ ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਤਾਂ ਲੋਕ ਥੋੜ੍ਹੇ ਜਿਹੇ ਚਿੰਤਾ ਦੇ ਵਿੱਚ ਜ਼ਰੂਰ ਆ, ਤੇ ਲੋਕਾਂ ਨੂੰ ਹੁਣ ਤੁਹਾਡੇ ਤੁਹਾਡੇ ਹਲਕੇ ਦੇ ਆ ਜਾਂ ਇੱਥੇ ਦੇ ਏਰੀਏ ਦੇ ਹੈਗੇ, ਉਹਨਾਂ ਨੂੰ ਕੀ ਕਰਨਾ ਚਾਹੀਦਾ, ਕੀ ਉਹ ਕਰਨ, ਤੇ ਹੁਣ ਚਿੰਤਾ ਦੀ ਲੋੜ ਹੈਗੀ ਆ ਜਾਂ ਕੋਈ ਚਿੰਤਾ ਨਹੀਂ ਇਸ ਸਮੇਂ?
ਨਹੀਂ, ਇਸ ਤਰ੍ਹਾਂ ਹੈਗਾ ਕਿ ਕਿਉਂਕਿ ਕੁਦਰਤ ਦਾ ਜਿਹੜਾ ਇਹ ਹੈਗਾ ਇੱਕ ਤੁਸੀਂ ਕਹਿ ਲਓ ਕਿ ਇਸ ਵਾਰੀ ਅਨਪ੍ਰੈਸੀਡੈਂਟ ਰੇਨ ਹੋਈ ਹੈ ਔਰ ਮਤਲਬ ਵੀ ਆਮ ਨਾਲੋਂ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਬਾਰਿਸ਼ ਹਿਮਾਚਲ, ਉੱਤਰਾਖੰਡ, ਉੱਪਰ ਤੋਂ ਪੰਜਾਬ ਤੱਕ ਹੋ ਰਹੀ ਹੈ। ਇਸ ਲਈ ਇਸ ਤਰ੍ਹਾਂ ਜਿਹੜਾ ਹੈਗਾ ਕੁਦਰਤੀ ਤੌਰ ਦੇ ਉੱਤੇ ਜੇ ਕੋਈ ਜ਼ਿਆਦਾ ਉਸ ਤਰ੍ਹਾਂ ਦੀ ਕਰੋਪੀ ਨਹੀਂ ਆਉਂਦੀ ਤਾਂ ਫਿਰ ਤਾਂ ਕੋਈ ਇਸ ਇਸ ਤਰ੍ਹਾਂ ਦਾ ਇਸ਼ੂ ਨਹੀਂ ਆਊਗਾ। ਔਰ ਲੋਕਾਂ ਨੂੰ ਇਹੀ ਰਿਕੁਐਸਟ ਆ, ਅਪੀਲ ਹੈ ਵੀ ਇੱਕ ਤਾਂ ਜਿਹੜਾ ਹੈਗਾ ਜੇ ਕੋਈ ਵਲੰਟੀਅਰ ਤੌਰ 'ਤੇ ਉੱਤੇ ਇੱਥੇ ਜਿਹੜਾ ਹੈਲਪ ਕਰ ਸਕਦਾ ਤਾਂ ਉਹ ਜ਼ਰੂਰ ਪਹੁੰਚੇ ਔਰ ਬਿਨਾਂ ਮਤਲਬ ਤੋਂ ਜਿਹੜਾ ਹੈਗਾ ਲੋਕ ਬੰਨਾਂ ਦੇ ਨੇੜੇ ਨਾ ਘੁੰਮਣ। ਕਈ ਵਾਰ ਜਿਹੜਾ ਹੈਗਾ ਲੋਕ ਦੇਖਣ ਵਾਸਤੇ ਜਾਂ ਉਸ ਉਹ ਆ ਜਾਂਦੇ, ਉਹਦੇ ਨਾਲ ਥੋੜ੍ਹਾ ਕੰਮ 'ਚ ਵੀ ਰੁਕਾਵਟ ਪੈਂਦੀ ਹੈ। ਔਰ ਗੌਰਮੈਂਟ ਵੱਲੋਂ ਆਲਮੋਸਟ ਰੈਗੂਲਰਲੀ ਅਲਰਟਸ ਭੇਜੀਆਂ ਜਾ ਰਹੀਆਂ ਔਰ ਉਹ ਅਲਰਟਸ ਨੂੰ ਪਲੀਜ਼ ਜਿਹੜਾ ਹੈਗਾ ਸੀਰੀਅਸਲੀ ਜਿਹੜਾ ਹੈਗਾ ਉਹ ਫੋਲੋ ਕਰਨ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਕਈ ਤਰ੍ਹਾਂ ਦੀ ਜੋ ਅਫਵਾਹ ਹੈਗੀ ਹੈ, ਅਨਆਫੀਸ਼ੀਅਲੀ ਜਿਹੜੀਆਂ ਅਫਵਾਹਾਂ, ਉਹਨਾਂ 'ਤੇ ਯਕੀਨ ਨਾ ਕਰਨ। ਇਹੀ ਬੇਨਤੀ ਹੈ ਕਿ ਥੋੜ੍ਹਾ ਪ੍ਰੀਕੌਸ਼ਨ ਰੱਖਣ ਔਰ ਜਿਹੜਾ ਸਾਡੇ ਨਾਲ ਜਿਹੜਾ ਸੰਪਰਕ ਕੰਟੈਕਟ ਦੇ ਵਿੱਚ ਰਹਿਣ ਜੀ।
ਬਹੁਤ ਸ਼ੁਕਰੀਆ ਸਰ। ਸੋ ਬਿਲਕੁਲ ਸੈਂਡ ਬੈਗਸ ਦੀ ਜਿਹੜੀ ਅਨਾਉਂਸਮੈਂਟ ਜ਼ਰੂਰ ਹੋਈ ਆ ਕਿ ਥੈਲੇ ਮਿੱਟੀ ਦੇ ਭਰ ਕੇ ਇਸ ਥਾਂ ਦੇ ਉੱਤੇ ਜ਼ਰੂਰ ਪਹੁੰਚਾਏ ਜਾਣ। ਜੇ ਕੋਈ ਇੱਥੇ ਨਜ਼ਦੀਕੀ ਵਲੰਟੀਅਰ ਸੇਵਾ ਕਰ ਸਕਦਾ ਤਾਂ ਉਹ ਵਲੰਟੀਅਰ ਹੀ ਜਿਹੜੀ ਸਰਵਿਸ ਸੇਵਾ ਹੈਗੀ ਆ ਉਹ ਜ਼ਰੂਰ ਇੱਥੇ ਕੀਤੀ ਜਾਵੇ। ਤੇ ਇੱਕ ਖਾਸ ਬੇਨਤੀ ਇਹ ਵੀ ਹੈ ਵੀ ਕੋਈ ਮੇਲਾ ਦੇਖਣ ਵਾਲੇ ਜਿਹੜੇ ਲੋਕ ਆ ਉਹ ਇਸ ਥਾਂ ਤੋਂ ਕਿਰਪਾ ਕਰਕੇ ਦੂਰ ਰਹਿਣ, ਕਿਉਂਕਿ ਇੱਕ ਤਾਂ ਇੱਥੇ ਪਹੁੰਚਣਾ ਬੇਹੱਦ ਮੁਸ਼ਕਿਲ ਆ ਤੇ ਦੂਸਰੀ ਇੱਥੇ ਲੋੜ ਜਿਹੜੀ ਹੈਗੀ ਆ ਉਹ ਮਿੱਟੀ ਦੇ ਭਰੇ ਹੋਏ ਥੈਲਿਆਂ ਦੀ ਇੱਥੇ ਲੋੜ ਆ। ਸੋ ਜਿਹੜੇ ਵੀਰ ਹੈਗੇ ਆ ਉਹ ਟਰੈਕਟਰ ਦੇ ਇਹਨਾਂ ਜੰਗਲਿਆਂ ਦੇ ਵਿੱਚ ਰੱਖ ਕੇ ਲੈ ਕੇ ਆ ਰਹੇ ਆ, ਕਿਉਂਕਿ ਟਰਾਲੀਆਂ ਦੇ ਲਈ ਵੀ ਰਾਹ ਇਹ ਬਹੁਤ ਜ਼ਿਆਦਾ ਹੁਣ ਖਰਾਬ ਹੈ, ਭਾਰੀ ਟਰਾਲੀਆਂ ਇੱਥੋਂ ਲਿਆਉਣੀਆਂ ਬੜੀਆਂ ਮੁਸ਼ਕਲ ਆ। ਸੋ ਜਿਹੜਾ ਸਮਾਨ ਲੋਕੀ ਘਰੋਂ ਵੀ ਲੈ ਕੇ ਆ ਰਹੇ ਆ ਉਹਨਾਂ ਨੂੰ ਪਿੱਛੇ ਹੀ ਸਟਾਕ ਕਰਕੇ ਉੱਥੋਂ ਇਸ ਤਰ੍ਹਾਂ ਇੱਥੇ ਲਿਆਂਦਾ ਜਾ ਰਿਹਾ। ਸੋ ਬਹੁਤ ਸਾਰੇ ਵਲੰਟੀਅਰ ਹੈ, ਪੰਜਾਬ ਹੈ ਤੇ ਪੰਜਾਬ ਦੇ ਲੋਕ ਜਿਹੜੇ ਹੈਗੇ ਹਮੇਸ਼ਾ ਹੀ ਆਫਤ ਦੇ ਵਿੱਚ ਇਕੱਠੇ ਹੋ ਜਾਂਦੇ ਆ ਤੇ ਮੁਸ਼ਕਿਲਾਂ ਦਾ ਲੱਕ ਤੋੜਨਾ ਪੰਜਾਬ ਦੇ ਲੋਕਾਂ ਨੂੰ ਆਉਂਦਾ। ਸੋ ਇਹ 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 ਕੋਈ ਪੇਡ ਲਿਆਂਦੇ ਹੋਏ ਬੰਦੇ ਨਹੀਂ, ਸਗੋਂ ਇਹ ਵਲੰਟੀਅਰ ਆ ਜਿਹੜੇ ਆਪ ਮੁਹਾਰੇ ਇਸ ਸੇਵਾ ਦੇ ਵਿੱਚ ਜੁਟੇ ਹੋਏ ਆ। ਸੋ ਇਹ ਪੰਜਾਬ ਦੀ ਇੱਕ ਵੱਖਰੀ ਤਸਵੀਰ ਹੈ। ਹਰ ਤਰ੍ਹਾਂ ਦਾ ਕੰਮ ਜਿਹੜਾ ਇੱਥੇ ਚੱਲ ਰਿਹਾ ਤੇ ਫੌਜ ਦੇ ਜਿਹੜੇ ਵੱਡੇ ਅਧਿਕਾਰੀ ਹੈਗੇ ਆ ਉਹ ਵੀ ਜੁਟੇ ਹੋਏ ਆ ਆਪਣੇ ਕੰਮ ਦੇ ਵਿੱਚ ਤੇ ਬਾਖੂਬੀ ਆਪਣੇ ਕੰਮ ਨੂੰ ਜਾਣਦੇ ਆ, ਤੇ ਉਹਨਾਂ ਦੇ ਹੌਸਲੇ ਦੇ ਨਾਲ ਹੀ ਇਹ ਵੀਰ ਜਿਹੜੇ ਹੈਗੇ ਆ ਉਹ ਇਸ ਸਮੇਂ ਜਿੰਨੀ ਹੋ ਸਕੇ ਮਦਦ ਉਨੀ ਕਰ ਰਹੇ ਆ। ਤੇ ਹਾਲਾਂਕਿ ਇੱਥੇ ਇੱਕ ਰਾਹਤ ਦੀ ਖਬਰ ਇਹ ਆ ਕਿ ਪਾਣੀ ਜਿਹੜਾ ਹੈਗਾ ਉਹ ਘਟਿਆ ਬੀਤੇ ਦਿਨਾਂ ਦੇ ਵਿੱਚ। ਜਿੱਥੇ ਪਾਣੀ ਜਿੱਥੇ ਪਾਣੀ ਪਹਿਲਾਂ ਬਹੁਤ ਵੱਧ ਸੀ ਤਾਂ ਉੱਥੇ ਹੁਣ ਪਾਣੀ ਘਟਿਆ। ਸੋ ਬਿਲਕੁਲ ਅਪੀਲਾਂ ਵੀ ਇੱਥੋਂ ਕੀਤੀਆਂ ਜਾ ਰਹੀਆਂ ਕਿ ਕਿਸੇ ਦਾ ਪੰਜ ਸੌ ਥੈਲੇ ਜਿਹੜੇ ਹੈਗੇ ਉਹ ਭਰੇ ਹੋਏ ਆ, ਪਿੱਛੇ ਟਰੈਕਟਰ ਟਰਾਲੀ ਚਾਹੀਦੀ ਆ। ਸੋ ਉਹ ਥੈਲਿਆਂ ਦੀ ਇੱਥੇ ਜਿਹੜੀ ਹੈਗੀ ਡਿਮਾਂਡ ਹੈ ਤੇ ਉਹ ਹਰ ਕੋਈ ਕੋਸ਼ਿਸ਼ ਕਰ ਰਿਹਾ, ਪਰ ਇਹ ਬੰਨ੍ਹ ਇੰਨਾ ਵੱਡਾ ਹੈ ਕਿ ਇੱਥੇ ਇੰਨੀ ਜਲਦੀ ਜਿਹੜਾ ਹੈਗਾ ਇੰਨੀ ਵੱਡੀ ਮੰਗ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਲੋਕ ਲੱਗੇ ਹੋਏ ਆ ਆਪ ਮੁਹਾਰੇ ਇਸ ਸੇਵਾ ਦੇ ਵਿੱਚ ਜਿਹੜੇ ਕਿ ਇਹ
ਸੁਣਿਓ ਮੇਰੀ ਸਾਰੇ, ਉਹ ਬੇਨਤੀ ਆ, ਜਿਨ੍ਹਾਂ ਦੀਆਂ ਗੱਡੀਆਂ ਖੜੀਆਂ ਨੇ ਉਹਨਾਂ ਕਰਕੇ ਟਰੈਕਟਰ ਰੁਕੇ ਹੋਏ ਆ। ਉਹ ਮੇਰੀ ਬੇਨਤੀ ਆ, ਉਹਨਾਂ ਜਿਹੜੇ ਟਰੈਕਟਰ ਆ ਤਾਂ ਹੀ ਅੱਗੇ ਆਣਾ, ਜਾਂ ਤੁਹਾਡੀਆਂ ਗੱਡੀਆਂ ਜਿਨ੍ਹਾਂ ਦੀਆਂ ਵੀ ਖੜੀਆਂ।
ਸੋ ਇਹ ਚੀਜ਼ ਜ਼ਰੂਰ ਆ ਕਿਉਂਕਿ ਪਿੱਛੇ ਗੱਡੀਆਂ ਖੜੀਆਂ ਹੋਣ ਕਰਕੇ ਅੱਗੇ ਰਾਹ ਦੇ ਵਿੱਚ ਆਉਣਾ ਬੜਾ ਮੁਸ਼ਕਿਲ ਆ।
ਮੇਰੀ ਬੇਨਤੀ ਹੈ ਜਿਹੜੇ ਵੀ ਮੇਰੇ ਪੱਚੀ ਰੋਡ ਤੇ ਖੜੀ ਹੈ ਨਾ, ਉਹ ਜ਼ਰੂਰ ਸਾਈਡ ਕਰ ਦਿਓ।
ਸੁਖਬੀਰ ਜੀ, ਕਿਵੇਂ ਦੇਖ ਰਹੇ ਹੋ ਜੀ, ਕਦੋਂ ਤੋਂ ਇਹ ਬੰਨ ਜਿਹੜਾ ਹੈਗਾ ਇਸ ਤਰ੍ਹਾਂ ਸੀ, ਕੀ ਹਾਲਾਤ ਸੀ, ਕਿੰਨੇ ਕੰਟਰੋਲ ਚ ਆ ਗਏ ਹੁਣ?
ਤਕਰੀਬਨ ਅੱਜ ਤੀਜਾ ਦਿਨ ਚੱਲ ਰਿਹਾ, ਤਿੰਨ ਦਿਨ ਹੋ ਗਏ। ਤੇ ਇੱਥੇ ਦੇ ਜਿਹੜੇ ਉਦਮੀ ਲੋਕ ਆ, ਨੌਜਵਾਨ ਆ, ਉਹ ਆਪ ਮੁਹਾਰੇ ਲੱਗੇ ਹੋਏ ਆ, ਪ੍ਰਸ਼ਾਸਨ ਨਾਲ ਸਹਿਯੋਗ ਦੇ ਰਿਹਾ, ਮਸ਼ੀਨਰੀ ਆ, ਹਾਈਡਰਾ ਵਗੈਰਾ ਵੀ ਆਏ ਤੇ ਦਰਖਤ ਵੱਢ ਕੇ ਇਹਦੇ ਸਿੱਟੇ ਗਏ। ਤੇ ਇੱਕ ਪਾਸੇ ਪਾਣੀ ਜ਼ੋਰ ਲਾ ਰਹੇ ਆ, ਦੂਜੇ ਪਾਸੇ ਜਿਹੜੇ ਪੰਜਾਬ ਦੇ ਹਿੰਮਤੀ ਲੋਕ ਆ ਉਹ ਆਪਣਾ ਜ਼ੋਰ ਲਾ ਰਹੇ ਆ।
ਲੋਕਾਂ ਦਾ
ਤੇ ਦੇਖਦੇ ਆ ਹੁਣ ਪ੍ਰਮਾਤਮਾ ਕਰੇ ਕਿ ਹਿੰਮਤੀ ਲੋਕਾਂ ਦਾ ਜਿੱਤ ਹੋਵੇ, ਕਿਉਂਕਿ ਜਿਹੜੇ ਪਾਣੀ ਵੀ ਆਇਆ ਇਹ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਆਇਆ ਕਿ ਜੇ ਸਮਾਂ ਰਹਿੰਦਾ ਪਾਣੀ ਛੱਡ ਦਿੱਤਾ ਜਾਂਦਾ ਤਾਂ ਇੰਨਾ ਜਿਹੜਾ ਨੁਕਸਾਨ ਆ ਇਹ ਨਾ ਹੁੰਦਾ।
ਸੋ ਬਿਲਕੁਲ ਭਾਰੇ ਵਾਹਨ ਜਿਹੜੇ ਹੈਗੇ, ਇੱਕ ਰਾਹ ਦਿਖਾ ਦਿਆਂ ਕਿ ਰਾਹ ਬੜਾ ਮੁਸ਼ਕਲ ਹੈ, ਇੱਥੇ ਬੜੀ ਮੁਸ਼ਕਲਾਂ ਦੇ ਵਿੱਚ ਸਰਵਿਸ ਕਰਨੀ ਪੈ ਰਹੀ ਆ, ਪਰ ਫਿਰ ਵੀ ਜੋ ਹੀਲੇ ਵਰਤ ਕੇ ਇੱਥੇ ਕੰਮ ਕੀਤਾ ਜਾ ਸਕਦਾ ਉਹ ਹਰ ਹੀਲੇ ਨੂੰ ਵਰਤ ਕੇ ਇੱਥੇ ਸੇਵਾ ਕੀਤੀ ਜਾ ਰਹੀ ਆ। ਤਾਂ ਪੰਜਾਬ ਦੇ ਜਿਹੜੇ ਉਦਮੀ ਲੋਕ ਆ ਉਹ ਮੁਸੀਬਤਾਂ ਦੇ ਨਾਲ ਪਹਿਲਾਂ ਤੋਂ ਹੀ ਲੜਦੇ ਆਏ ਆ ਤੇ ਮੁਸੀਬਤਾਂ ਦਾ ਲੱਕ ਵੀ ਭੰਨਦੇ ਆਏ ਆ।
ਦੇਖੋ ਕੀ ਕਰਨਾ।
ਤੇ ਮੌਕੇ ਦੇ ਉੱਤੇ ਐਮਐਲਏ ਸਾਹਿਬ ਵੀ ਪਹੁੰਚੇ ਆ ਤੇ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਸੋ ਕੁਝ ਸਰ ਸਰ ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ ਜੀ, ਮਤਲਬ ਇੱਥੇ ਹੁਣ ਲੋਕ ਡਟੇ ਹੋਏ ਆ ਜੀ, ਇਸ ਸਮੇਂ ਜਿਹੜਾ ਸਤਲੁਜ ਦਾ ਪ੍ਰਕੋਪ ਵੀ ਘਟਿਆ ਜੀ ਕੁਛ, ਹੁਣ ਕਿਸ ਤਰ੍ਹਾਂ ਦੀ ਜਿਹੜੀ ਅ, ਕੰਮ ਚੱਲ ਰਿਹਾ ਜੀ ਇੱਥੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਔਰ ਆਸ-ਪਾਸ ਦੇ ਪਿੰਡਾਂ ਤੋਂ ਆਏ ਹੋਏ ਸਾਰੀ ਸੰਗਤ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਦੋ ਦਿਨ ਤੋਂ ਅਸੀਂ ਇੱਥੇ ਲੱਗੇ ਹੋਏ ਹਾਂ। ਕੱਲ ਤੋਂ, ਕੱਲ ਵੀ ਇੱਥੇ, ਦੋ ਦਿਨ ਤੋਂ ਇੱਥੇ ਲੱਗੇ ਹੋਏ ਹਾਂ ਤੇ ਕੱਲ ਵੀ ਇੱਥੇ, ਕੱਲ ਸਵੇਰੇ ਫਿਰ ਇੱਥੇ ਠੀਕ ਸੀਗਾ, ਪਾਣੀ ਦਾ ਕੰਟਰੋਲ ਸੀ। ਦੌਦਪੁਰ ਇਹ ਤੋਂ ਵੀ ਵੱਧ ਸੀਗਾ, ਉੱਥੇ ਵੀ ਹੁਣ ਆ ਕਾਬੂ ਹੋ ਗਿਆ।
ਉਹ ਕਾਬੂ ਹੋ ਗਿਆ ਜੀ?
ਆਰਮੀ ਨੇ ਆ ਕੇ, ਬਹੁਤ ਧੰਨਵਾਦ ਹੈ ਉਹਨਾਂ ਦਾ ਕਿ ਜਿਹੜੀ ਸਿੱਖ ਬਟਾਲੀਅਨ ਉੱਥੋਂ ਆਈ ਹੈ, ਉਹਨਾਂ ਨੇ ਇੱਕ ਹਿੰਮਤ ਵੀ ਦਿੱਤੀ ਸਾਡੇ ਲੋਕਾਂ ਨੂੰ ਤੇ ਟੈਕਨੀਕ ਵੀ ਹੈ ਉਹਨਾਂ ਕੋਲ, ਟੈਕਨੀਕਲੀ ਵੀ ਉਹ ਸਟਰੋਂਗ ਨੇ ਤੇ ਉਹਨਾਂ ਦੇ ਆਉਣ ਨਾਲ ਜਿਹੜਾ ਹੈਗਾ ਬਹੁਤ ਫਰਕ ਪਿਆ ਤੇ ਹੁਣ ਦੌਦਪੁਰ ਬਿਲਕੁਲ ਠੀਕ ਹੈ। ਔਰ ਇਹ ਫਸੇ ਦੁਪਹਿਰ ਬਾਅਦ ਇੱਥੇ ਪਤਾ ਲੱਗਿਆ ਵੀ ਇੱਥੇ ਹੋਰ ਦੁਪਹਿਰ ਬਾਅਦ, ਤੇ ਹੁਣ ਇੱਥੇ ਸਟਰੈਂਥਨਿੰਗ ਕਰ ਰਹੇ ਆ ਔਰ ਮੇਰਾ ਖਿਆਲ ਹੈ ਵੀ ਆਪਾਂ ਕਾਮਯਾਬ ਹੋਵਾਂਗੇ।
ਆਰਮੀ ਸਰ ਆ ਗਈ ਇੱਥੇ ਵੀ।
ਵਾਹਿਗੁਰੂ ਅਰਦਾਸ ਬੇਨਤੀ ਇਹੀ ਹੈ ਕਿ ਹੁਣ ਜੋ ਇਹ ਕੁਦਰਤੀ ਕਰੋਪੀ ਹੋਈ ਹੈ, ਕੁਦਰਤ ਦੇ ਅੱਗੇ ਕਿਸੇ ਦਾ ਵਾਸਤਾ ਚੱਲਦਾ ਨਹੀਂ, ਲੇਕਿਨ ਇਨਸਾਨ ਜੋ ਕੁਦਰਤ ਦਾ ਹੀ ਰੂਪ ਨੇ, ਉਹ ਇਕੱਠੇ ਹੋ ਜਾਂਦੇ ਆ ਜਦ, ਤਾਂ ਫਿਰ ਉਹ ਕੋਈ ਵੀ ਅ, ਜਿਹੜਾ ਮੁਕਾਮ ਹੈ ਸਰ ਕਰ ਸਕਦੇ ਆ ਔਰ ਇੱਥੇ ਵੀ ਅਸੀਂ ਕਾਮਯਾਬ ਹੋਵਾਂਗੇ।
ਤੁਸੀਂ ਸਾਰੀਆਂ ਥਾਵਾਂ ਤੇ ਸਰ ਲਿਆ ਜਾਇਜ਼ਾ ਆਪਣੇ ਹਲਕੇ ਦੇ ਵਿੱਚ ਘੁੰਮ ਕੇ?
ਹੁਣੇ ਮੈਂ ਪਹਿਲੇ ਦੁਪਹਿਰੇ ਸੀਗੇ ਦੌਦਪੁਰ, ਉਸ ਤੋਂ ਬਾਅਦ ਸਾਡਾ ਮੀ- ਮਲਕਪੁਰ ਇੱਕ ਪਿੰਡ ਹੈ ਜਿੱਥੇ ਐਸ ਵਾਈ ਐਲ ਦੇ ਵਿੱਚ ਇੱਕ ਇੱਕ ਟੈਂਪਰੇਰੀ ਇੱਕ ਰਸਤਾ ਸੀ, ਉਹ ਗਿਰ ਗਿਆ ਸੀ, ਉਹ ਬਣਵਾ ਕੇ ਆਏ ਆ।
ਜੀ।
ਉਸ ਤੋਂ ਬਾਅਦ ਪਤਾ ਲੱਗਿਆ ਕਿ ਫਸੇ ਫੇਰ ਇੱਥੇ ਜਿਹੜੀ ਪ੍ਰੋਬਲਮ ਸਾਨੂੰ ਹੈਗੀ ਹੈ। ਹੁਣ ਅਸੀਂ ਸੈਂਡ ਬੈਗ ਵੀ ਲੈ ਕੇ ਆਏ ਹਾਂ, ਬੋਰੀਆਂ ਵੀ ਲੈ ਕੇ ਆਏ ਹਾਂ ਤੇ ਹੁਣ ਇਹਦੇ ਇੱਥੇ ਦੇਖ ਆਪਣੇ ਲੋਕਾਂ ਦੇ ਵਿੱਚ ਖੜੇ ਹਾਂ।
ਸਰ, ਹੋਰ ਕੋਈ ਟੀਮਾਂ ਸਟੈਂਡ ਬਾਈ ਤੇ ਵੀ ਹੈਗੀਆਂ ਜਾਂ ਫਿਰ ਸਾਰੀ ਫੋਰਸ?
ਹੈ ਜੀ, ਬਹੁਤ ਹੈਗੀਆਂ, ਕੋਈ ਕਿਸੇ ਤਰ੍ਹਾਂ ਦੀ ਮਟੀਰੀਅਲ ਦੀ ਕਮੀ ਨਹੀਂ ਹੈ। ਡੀਐਸਪੀ ਸਾਹਿਬ ਇਹ ਇੱਥੇ ਹੀ ਨੇ ਦੋ ਤਿੰਨ ਦਿਨਾਂ ਤੋਂ, ਐਸਡੀਐਮ ਸਾਹਿਬ, ਤੇ ਕਿਸੇ ਤਰ੍ਹਾਂ ਦੀ ਮਟੀਰੀਅਲ ਦੀ ਕੋਈ ਕਮੀ ਨਹੀਂ ਹੈ। ਲੋਕਾਂ 'ਚ ਵੀ ਪੂਰਾ ਜੋਸ਼ ਹੈ, ਕੋਈ ਹਰ ਹਰ ਕੰਮ ਫਤਿਹ ਹੋਏਗਾ।
ਬਹੁਤ ਸ਼ੁਕਰੀਆ ਜੀ। ਸੋ ਫਤਿਹ ਜਿਹੜੀ ਹੈਗੀ ਬਹੁਤ ਵੱਡੀ ਚੀਜ਼ ਆ। ਚਲੋ ਵਿਧਾਇਕ ਸਾਹਿਬ ਨੇ ਆਪਣੇ ਜਿਹੜੇ ਸ਼ਬਦਾਂ ਦੇ ਵਿੱਚ ਇਸ ਗੱਲ ਨੂੰ ਕਿਹਾ, ਪਰ ਲੋਕ ਜਿਹੜੇ ਹੈਗੇ ਇੱਥੇ ਡਟੇ ਹੋਏ ਆ, ਲੋਕਾਂ ਦਾ ਜੋਸ਼ ਬਹੁਤ ਆ। ਬਾਈ, ਕਿਵੇਂ ਦੇਖਦੇ ਹੋ ਹੁਣ ਇੱਥੇ ਤੁਸੀਂ ਕਿੰਨੀ ਦੇਰ ਤੋਂ ਆਏ ਹੋਏ ਆ?
ਮੁਲਾਜ਼ਮ ਹੈ ਜੀ, ਆਪਾਂ ਪੀਡਬਲਯੂ ਇਲੈਕਟ੍ਰੀਕਲ ਤੋਂ ਆ ਜੀ। ਸਵੇਰ ਦਾ ਕੰਮ ਚੱਲ ਰਿਹਾ ਜੀ। ਪਹਿਲਾਂ ਉਰੇ ਕਾਫੀ ਟਾਈਮ ਪਹਿਲਾਂ ਇੱਥੋਂ ਆਪਣਾ ਉਹ ਜਿਹੜੀ ਧਾਂਗ ਦਿਖਦੀ ਆ ਕਾਫੀ ਦੂਰ ਤੱਕ ਦੀ, ਇੱਕ ਲੱਖ ਤੋਂ ਪਾਣੀ ਆਇਆ, ਬੰਨ ਦੇ ਕੋਲ ਆ ਗਿਆ। ਉਰੇ ਲੋਕਾਂ ਜਿੰਨੇ ਵੀ ਆਪਣੀ ਪਬਲਿਕ ਲੋਕ ਆ, ਪ੍ਰਸ਼ਾਸਨ ਹੋ ਗਿਆ, ਸਾਰੇ ਹਿੰਮਤ ਮਾਰ ਕੇ ਮਿਹਨਤ ਕਰਕੇ ਉਰੇ ਤੱਕ ਅਸੀਂ ਲਾਇਆ ਜੀ। ਹੁਣ ਲਾਈਟ ਦਾ ਅਰੇਂਜਮੈਂਟ ਕੀਤਾ, ਸਾਰੀ ਰਾਤ ਕੰਮ ਚੱਲੂਗਾ। ਫੌਜ ਵੀ ਪਹੁੰਚ ਗਈ।
ਹੁਣ ਕੰਟਰੋਲ ਚ ਆ ਜੀ।
ਸੋ ਬਿਲਕੁਲ ਨਾਲ ਦੀ ਨਾਲ ਪ੍ਰਸ਼ਾਦਾ, ਲੰਗਰ, ਹਰ ਚੀਜ਼ ਜਿਹੜੀ ਹੈਗੀ, ਚਾਹ ਵੀਰ ਚਾਹ ਦਾ ਲੰਗਰ ਵਰਤਾ ਰਹੇ ਆ, ਪ੍ਰਸ਼ਾਦਾ ਚੱਲ ਰਿਹਾ। ਵੀਰ ਜੀ ਸ਼ੁਕਰੀਆ। ਤੇ ਪ੍ਰਸ਼ਾਦਾ ਤੇ ਨਾਲ ਹੀ ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈਗੀ ਉਹ ਇਸ ਥਾਂ ਦੇ ਉੱਤੇ ਕੀਤੀ ਜਾ ਰਹੀ ਆ। ਪਰ ਜਿਹੜੀ ਸਭ ਤੋਂ ਵੱਡੀ ਮਿਹਨਤ ਆ ਉਹ ਇਸ ਸਮੇਂ ਇੱਥੇ ਲੋਕਾਂ ਦੀ ਆ। ਸਭ ਤੋਂ ਵੱਡੀ ਮਿਹਨਤ ਜਿਹੜੀ ਹੈਗੀ ਆ ਲੋਕ ਕਰ ਰਹੇ ਆ ਤੇ ਲੋਕਾਂ ਦੇ ਸਿਰ ਜਿਹੜਾ ਹੈਗਾ ਉਹ ਜ਼ਰੂਰ ਇਸ ਗੱਲ ਦਾ ਸਿਹਰਾ ਜਾਂਦਾ। ਸੋ ਵੀਰ ਹੋਰੀ ਜਿਹੜੇ ਕਟਰ ਲੈ ਕੇ ਬੈਠੇ ਆ। ਬਾਈ ਜੀ, ਇੱਥੇ ਕਿੱਦਾਂ ਤੁਸੀਂ ਕਟਰ ਨਾਲ ਲੱਗੇ ਹੋਏ ਸਰਵਿਸ ਦੇਣ ਇੱਥੇ?
ਹਾਂਜੀ ਹਾਂਜੀ, ਸਵੇਰ ਦੇ ਹੀ ਲੱਗਿਆ ਬਾਈ, ਬਾਕੀ ਚੱਲ ਗਏ, ਅਸੀਂ ਦੋ ਕੁ ਜਾਣੇ ਰਹਿ ਗਏ ਆ, ਉਹ ਚੱਲੇ ਨੇ ਘਰ ਨੂੰ। ਉਹ
ਇੱਥੇ ਕੀ ਹਾਲਾਤ ਸੀ? ਇੱਥੇ ਕਿੰਨੇ ਕੁ ਦਰਖਤ ਸੀ? ਉਹ ਜਿਹੜੇ ਪਾਪੂਲਰ ਖੜੇ ਉਹ ਸਾਰੀ ਲਾਈਨ ਜਾਂਦੀ ਸੀ ਅੱਗੇ ਤੱਕ ਕਿੱਦਾਂ?
ਹਾਂਜੀ, ਕਾਫੀ ਦਰਖਤ ਸੀਗੇ ਪਹਿਲਾਂ, ਇੱਕ ਦੋ ਵਾਰੀ ਕੀਤਾ ਆ, ਫੇਰ ਢਾਹ ਲੱਗ ਗਈ, ਹੁਣ ਦੁਬਾਰਾ ਲੱਗ ਗਈ। ਦਰਖਤ ਵੱਢ ਕੇ ਸੁੱਟੇ ਨੇ, ਹੁਣ ਆਹ ਥੈਲੇ ਭਰਦੇ ਨੇ ਜੀ। ਤੇ ਬਾਕੀ ਦੇਖੋ ਜੀ ਹੁਣ ਇਹ ਤੋਂ ਅੱਗੇ ਨਾ ਹੀ ਆਏ ਤਾਂ ਚੰਗੀ ਗੱਲ ਆ ਜੀ। ਇਹ ਤਿੰਨ ਚਾਰ ਜਗ੍ਹਾ ਐਦਾਂ ਹੀ ਆ, ਜਿੱਧਰ ਵੀ ਜ਼ਿਆਦਾ ਹੋਣ ਪਾੜ ਪੈਣ ਲੱਗ ਜਾਂਦਾ ਉੱਧਰ ਹੀ ਪਹੁੰਚ ਜਾਂਦੀ ਹੈ ਜੀ ਸੰਗਤ। ਤਾਂ ਫੌਜੀ ਸਾਹਿਬ ਆਏ ਨੇ ਤੇ ਬਾਕੀ ਬਾਕੀ ਪ੍ਰਸ਼ਾਸਨ ਆ।
ਫੌਜ ਦੇ ਆਉਣ ਦੇ ਨਾਲ ਸੰਤੁਸ਼ਟੀ ਹੋਈ ਤੁਹਾਨੂੰ ਕੋਈ?
ਹਾਂਜੀ ਹਾਂਜੀ, ਨਾਲ ਲੱਗੇ ਹੋਏ ਨੇ ਸਾਡੇ ਤਾਂ ਭਰੋ।
ਤੇ ਆਪਣੇ ਹੀ ਭਰਾ ਨਾਲੇ ਪੰਜਾਬੀ ਆ।
ਹਾਂਜੀ ਹਾਂਜੀ, ਪੰਜਾਬੀ ਭਰਾ ਨੇ ਜੀ ਸਾਰੇ। ਬਾਕੀ ਬਾਕੀ ਸਰਕਾਰਾਂ ਦਾ ਤੁਹਾਨੂੰ ਪਤਾ ਹੀ, ਸੈਲਫੀਆਂ ਸੁਲਫੀਆਂ ਲੈ ਕੇ ਮੁੜ ਜਾਂਦੇ ਆ। ਹੁਣ ਤਾਂ ਕਿਹਨੇ ਹੁਣ ਆਉਂਦੇ ਸੀਗੇ ਫੋਟੋਆਂ ਫੋਟੋਆਂ ਖਿਚਾ ਖਚੂ ਕੇ।
ਨਹੀਂ, ਵਿਧਾਇਕ ਸਾਹਿਬ ਆਏ ਹੋਏ, ਐਸਡੀਐਮ ਸਾਹਿਬ ਖੜੇ ਆ, ਡੀਐਸਪੀ ਸਾਹਿਬ।
ਉਹ ਤਾਂ ਸਵੇਰ ਦੇ ਹੀ ਖੜੇ ਨੇ, ਦੂਜਿਆਂ ਦੀ ਗੱਲ ਕਰਦੇ ਆ ਜਿਹੜੇ ਹੁਣ ਪਤਾ ਨਹੀਂ ਕੌਣ ਸੀਗੇ, ਅਸੀਂ ਤਾਂ ਇੰਨੇ ਜਾਣਦੇ ਵੀ ਨਹੀਂ। ਸੈਲਫੀਆਂ ਸੁਲਫੀਆਂ ਲੈ ਕੇ ਉਹ ਤਾਂ ਮੁੜ ਗਏ। ਉਹ ਐਸਡੀਐਮ ਸਾਹਿਬ ਦਾ ਸਵੇਰ ਦੇ ਖੜੇ ਨੇ,
ਸੋ ਹਰ ਤਰ੍ਹਾਂ ਦੇ ਬੰਦੇ ਇੱਥੇ ਪਹੁੰਚੇ ਆ, ਮਤਲਬ ਸੈਲਫੀਆਂ ਲੈਣੇ ਵਾਲੇ ਵੀ ਆਏ, ਸੇਵਾ ਕਰਨ ਵਾਲੇ ਵੀ।
ਸੇਵਾ ਕਰਨ ਵਾਲੇ ਤਾਂ ਗਏ ਨਹੀਂ, ਸੈਲਫੀਆਂ ਵਾਲੇ ਲੈ ਲੂ ਕੇ ਚੱਲ ਗਏ ਜੀ। ਤੇ ਬਾਕੀ ਆ ਬਾਕੀ ਕੁਛ ਚੱਲ ਗਏ, ਆ ਵੀ ਜਾਣਗੇ ਜਦੋਂ ਫੋਨ ਕਰਾਂਗੇ।
ਸੇਵਾ ਕਰਨੇ ਵਾਲੇ ਇੱਥੇ ਜਿਹੜੇ ਹੈਗੇ ਆ,
ਉਹ ਕਹਿ ਗਏ ਸਾਰੇ ਬੰਦੇ ਵੀ ਸਾਨੂੰ ਫੋਨ ਕਰ ਦਿਓ ਜੇ ਲੋੜ ਪਈ। ਬਾਕੀ ਹੁਣ ਬਾਕੀ ਤੁਹਾਡੇ ਸਾਹਮਣੇ ਚੱਲ ਰਹੀ ਹੈ ਜੀ ਸੇਵਾ। ਬਾਬੇ ਕਾਰ ਸੇਵਾ ਵਾਲੇ ਵੀ ਆ ਰਹੇ ਨੇ, ਪਹਿਲਾਂ ਵੀ ਦੇ ਗਏ ਜੀ ਪ੍ਰਸ਼ਾਦਾ ਪਾਣੀ, ਸੰਗਤ ਵੀ ਲੈ ਕੇ ਆਏ ਸੀ। ਹੁਣ ਫੇਰ ਫੋਨ ਆਇਆ ਸੀਗਾ ਉਹਨਾਂ ਦਾ, ਉਹ ਪੁੱਛਦੇ ਹੀ ਕਹਿੰਦੇ ਕਿੰਨੀ ਕੁ ਸੰਗਤ ਆਈ, ਉਹ ਲੈ ਕੇ ਆ ਰਹੇ ਨੇ ਰਾਸ਼ਨ ਆਪਣਾ।
ਬਾਬਿਆਂ ਦਾ ਬਹੁਤ ਸਹਾਰਾ ਪੰਜਾਬ ਨੂੰ। ਕਈ ਵਾਰ ਆਪਾਂ ਜਦੋਂ ਆਫਤ 'ਚ ਨਹੀਂ ਹੁੰਦੇ ਅਸੀਂ ਕਹਿੰਦੇ ਆ ਵਿਹਲੜ ਆ ਜਾਂਦੇ ਏਦਾਂ ਜਾਂ ਇਹ ਚੀਜ਼ਾਂ, ਹੈ ਨਾ ਜੀ।
ਕਈ ਦਾ ਬੋਲ ਵੀ ਦਿੰਦੇ ਆ, ਬਾਕੀ ਬਾਬਿਆਂ ਦਾ ਸਹਾਰਾ ਹੀ ਹੈ ਜੀ, ਕਾਰ ਸੇਵਾ ਵਾਲਿਆਂ ਦਾ। ਬਾਬਾ ਆਪਣੇ ਜਥੇਦਾਰ ਨੇ ਬਾਬਾ
ਪੂਰੇ ਪੰਜਾਬ ਦੇ ਵਿੱਚ ਅਸੀਂ ਘੁੰਮੇ ਆ, ਹੜ੍ਹਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਇਸ ਚੀਜ਼ ਨੂੰ ਵੀ ਬਾਬਿਆਂ ਨੇ ਜਿਹੜਾ ਫੰਦ ਲਾਇਆ,
ਬਾਬੇ ਆਪਣੇ ਬਾਬਾ ਲੱਕੀ ਜੀ ਨੇ, ਕੱਚਾ ਨਾਮ ਉਹਨਾਂ ਦਾ, ਆਪਣੇ ਕਟਾਣਾ ਸਾਹਿਬ ਤੋਂ, ਆਪਣੇ ਗਨੇ ਨਿਖਾਨਾ ਵੀ ਖਾਂ ਵੀ ਉਹੀ ਨੇ ਬਾਬੇ, ਤੇ ਉਹ ਆ ਰਹੇ ਨੇ। ਤੇ
ਮਤਲਬ ਪੰਥ ਦੇ ਵਿੱਚ ਹਰ ਚੀਜ਼ ਦੀ ਜ਼ਰੂਰਤ ਆ, ਪਰ ਜਦੋਂ ਲੋੜ ਪਵੇ ਫਿਰ ਉਦੋਂ ਮਹਿਸੂਸ ਹੁੰਦੀ ਆ ਵੀ ਹਾਂ ਹੁਣ ਕੰਮ ਚੱਕਿਆ ਪਿਆ ਪੂਰਾ।
ਨਾ ਨਾ ਜੀ, ਉਹ ਪ੍ਰਸ਼ਾਦਾ ਪਾਣੀ ਸਵੇਰੇ ਵੀ ਦੇ ਕੇ ਗਏ, ਹੁਣ ਵੀ ਆ ਰਹੇ ਨੇ, ਫੋਨ ਕਰਦੇ ਪਏ ਸੀ, ਸ਼ਾਇਦ ਆ ਹੀ ਗਏ ਹੁਣ, ਆ ਰਹੇ ਨੇ ਜੀ, ਪਹੁੰਚ ਗਏ ਹੋਣੇ ਹੁਣ।
ਸਰ ਹਾਂਜੀ ਹਾਂਜੀ। ਸੋ ਬਿਲਕੁਲ ਫੌਜ ਜਿਹੜੀ ਹੈਗੀ ਉਹ ਡਟੀ ਹੋਈ ਆ। ਸੋ ਫੌਜ ਦੀ ਤਕਨੀਕ ਆ ਜਿਹੜੀ ਇੱਥੇ ਬੇਹੱਦ ਜ਼ਰੂਰੀ ਹੈ, ਕਿਉਂਕਿ ਤਕਨੀਕ ਤੋਂ ਬਿਨਾਂ ਜਿਹੜਾ ਹੈਗਾ ਉਹ ਕੋਈ ਵੀ ਕੰਮ ਹੋ ਨਹੀਂ ਸਕਦਾ। ਸੋ ਸਾਡੇ ਇਹ ਪੰਜਾਬੀ ਭਰਾ ਏ, ਇਹਨਾਂ ਦੇ ਨਾਲ ਜਿਹੜਾ ਤਾਲਮੇਲ ਆ ਉਹ ਵੀ ਬਹੁਤ ਬਿਹਤਰੀਨ ਹੋ ਸਕਦਾ। ਤਾਂ ਇਹ ਜਾਲਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਾਲ ਬਣਾਏ ਹੋਏ ਆ ਤੇ ਇਹਨਾਂ ਜਾਲਾਂ ਦੇ ਵਿੱਚ ਥੈਲੇ ਭਰੇ ਜਾ ਰਹੇ ਆ ਤੇ ਇਸ ਤਕਨੀਕ ਦੇ ਨਾਲ ਇਸ ਥਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ। ਜਾਲਾਂ ਦੀਆਂ ਟੋਕਰੀਆਂ ਜਿਹੀਆਂ ਬਣਾ ਕੇ ਉਹਨਾਂ ਦੇ ਵਿੱਚ ਥੈਲੇ ਭਰ ਕੇ ਜਾਂ ਕੁਝ ਬੈਗ ਆ ਉਹਨਾਂ ਦੇ ਵਿੱਚ ਥੈਲੇ ਭਰ ਕੇ ਇਸ ਕੰਮ ਨੂੰ ਜਿਹੜਾ ਹੈਗਾ ਅੰਜਾਮ ਤੱਕ ਪਹੁੰਚਾਇਆ ਜਾ ਰਿਹਾ। ਤੇ ਅੱਗੇ ਤੱਕ ਵੀਰ ਕਿੱਥੇ ਤੱਕ ਜਾਣਾ ਪਊਗਾ ਆਪਾਂ ਨੂੰ ਇਹ ਹੁਣ ਤੁਹਾਨੂੰ ਲੱਗਦਾ?
ਨਹੀਂ ਜੀ, ਜਿੱਥੇ ਜਿੱਥੇ ਐਦਾਂ ਜ਼ਿਆਦਾ ਆਪਣਾ ਪਾੜ ਪੈਂਦਾ ਉੱਥੇ ਤੱਕ ਉੱਥੇ ਹੀ ਜਾਣਾ ਪੈਂਦਾ ਜੀ। ਵੈਸੇ ਇਹ ਇੱਥੇ ਹੀ ਜ਼ਿਆਦਾ ਖਤਰਾ ਸੀਗਾ ਜੀ। ਹੁਣ ਆਹ ਤੁਸੀਂ ਦੇਖ ਸਕਦੇ ਆ ਬੰਨ ਦੇ ਬਿਲਕੁਲ ਨਾਲ ਆ ਗਿਆ, ਬਾਕੀ ਤਾਂ ਸਹੀ ਆ। ਇੱਕ ਜਗ੍ਹਾ ਪਪੂਲਰ ਵੱਢ ਕੇ ਸੁੱਟੇ ਹੋਏ ਨੇ, ਉੱਥੇ ਵੀ ਸੀਗਾ। ਉੱਥੇ ਪਪੂਲਰ ਵੱਢ ਕੇ ਸੁੱਟਣ ਨਾਲ ਥੋੜਾ ਜਿਹਾ ਉੱਥੇ ਮਤਲਬ ਪਾਣੀ ਦਾ ਝੁਕਾਅ ਪਰੇ ਨੂੰ ਮੁੜ ਗਿਆ। ਇੱਥੇ ਜ਼ਿਆਦਾ ਸੀਗਾ ਜੀ, ਇੱਥੇ ਹੁਣ ਸਾਫ਼ ਜਗ੍ਹਾ ਸੀ ਨਾ, ਇਸ ਕਰਕੇ ਇੱਥੇ ਜ਼ਿਆਦਾ ਸੀਗਾ ਜੀ।
ਬਾਈ ਜੀ ਨੌਜਵਾਨ ਨੌਜਵਾਨ ਖੜੇ ਇੱਥੇ ਹੁਣ ਸਾਰੇ। ਪੰਜਾਬ ਦੀ ਨੌਜਵਾਨੀ ਦੇ ਉੱਤੇ ਵੀ ਬਹੁਤ ਸਵਾਲ ਉੱਠਦੇ ਆ ਵੈਸੇ ਆਮ ਤੌਰ ਤੇ ਬਈ ਪੰਜਾਬ ਦੀ ਨੌਜਵਾਨੀ ਤਾਂ ਖਤਮ ਹੋ ਗਈ, ਨਸ਼ਿਆਂ 'ਚ ਗਰਕ ਹੋ ਗਈ।
ਕਹਿਣ ਦੀਆਂ ਗੱਲਾਂ ਨੇ ਜੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ, ਹਰੇਕ ਨੂੰ ਪਤਾ ਹੀ ਹੈ ਜੀ। ਬਦਨਾਮ ਜ਼ਿਆਦਾ ਜ਼ਿਆਦਾ ਕਰਦੇ ਆ ਪੰਜਾਬ ਨੂੰ, ਤੁਹਾਨੂੰ ਪਤਾ, ਉਹ ਤੁਹਾਨੂੰ ਵੀ ਪਤਾ ਕੌਣ ਕਰਦਾ ਜ਼ਿਆਦਾ ਬਦਨਾਮ, ਕਹਿਣ ਦੀ ਲੋੜ ਨਹੀਂ। ਹੋਰ ਤੁਹਾਡੇ ਸਾਹਮਣੇ ਹੀ ਆ, ਜੋ ਕੋ ਮਰਜ਼ੀ ਕਹੀ ਜਾਣ ਲੋਕ। ਤੇ ਧਰਨੇ 'ਚ ਵੀ ਤੁਸੀਂ ਦੇਖ ਹੀ ਲਿਆ ਸੀਗਾ ਦਿੱਲੀ, ਹੁਣ ਵੀ ਤੁਸੀਂ ਜਦੋਂ ਵੀ ਕੋਈ ਲੋੜ ਪੈਂਦੀ ਆ ਤਾਂ ਨੌਜਵਾਨ ਤਾਂ ਆਉਂਦੇ ਹੀ ਨੇ। ਕਹਿਣ ਵਾਲਿਆਂ ਨੇ ਕਹੀ ਜਾਣਾ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਬਾਕੀ।
तो ਬਿਲਕੁਲ ਕੁਝ तो ਲੋਕ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ, ਪਰ ਇਹ ਪੰਜਾਬ ਦੀ ਜਵਾਨੀ ਹੈ, ਪੰਜਾਬ ਦਾ ਜੋਸ਼ ਹੈ ਜਿਹੜਾ ਕਦੇ ਵੀ ਪੰਜਾਬ ਨੂੰ ਪਿੱਛੇ ਨਹੀਂ ਪੈਣ ਦਿੰਦਾ। ਇਹ ਜਿੱਥੇ ਲੋੜ ਹੁੰਦੀ ਹੈ ਨੌਜਵਾਨ ਖੜ ਜਾਂਦੇ ਆ ਤੇ ਕਿਸ ਤਰ੍ਹਾਂ ਡਟੇ ਹੋਏ ਆ, ਕਿਸ ਤਰ੍ਹਾਂ ਇਹ ਦਰਿਆਵਾਂ ਨੂੰ ਵੀ ਬੰਨ੍ਹ ਲਾਉਣ ਦੇ ਕਾਬਿਲ ਆ। ਤੇ ਇਹ ਚੀਜ਼ ਜਿਹੜੀ ਹੈਗੀ ਅੱਖੀ ਇੱਥੇ ਦੇਖੀ ਜਾ ਰਹੀ ਆ ਤੇ ਆਪ ਮੁਹਾਰੇ ਇਲਾਕੇ ਦੇ ਲੋਕ ਉੱਠ ਕੇ ਆ ਗਏ, ਕਿੱਥੋਂ ਟਰਾਲੀਆਂ ਆ ਰਹੀਆਂ, ਇਹ ਕੁਝ ਸਮਝ ਨਹੀਂ ਆ ਰਿਹਾ। ਇਹ ਸਾਰੀ ਕਲਾ ਵਰਤ ਰਹੀ ਆ ਤੇ ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ ਆਪ ਹੀ ਪ੍ਰਮਾਤਮਾ ਮਿਹਰ ਕਰਦਾ ਹੈ ਤਾਂ ਫਿਰ ਲੋਕਾਂ ਦੇ ਵਿੱਚ ਆਪਣੇ ਆਪ ਜਿਹੜਾ ਹੈਗਾ ਖਾਲਸਾ ਉਹ ਪ੍ਰਗਟ ਹੋ ਜਾਂਦਾ। ਤੋ ਇਹ ਖਾਲਸੇ ਦੇ ਪ੍ਰਗਟ ਹੋਣ ਦੀ ਗੱਲ ਹੈ ਵੀ ਕਿਸ ਤਰ੍ਹਾਂ ਜੋਸ਼ ਦੇ ਵਿੱਚ ਇਹ ਕੰਮ ਕਰ ਰਹੇ ਆ ਤੇ ਦਰਿਆਵਾਂ ਨੂੰ ਵੀ ਬੰਨ੍ਹ ਲੱਗ ਰਹੇ ਆ। ਤੇ ਤਸਵੀਰਾਂ ਤੁਹਾਡੇ ਸਾਹਮਣੇ ਆ।
ਚਲੋ ਵੀਰੇ ਚਲੋ, ਬੋਲ ਵਾਹਿਗੁਰੂ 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 ਬੋਲ ਵਾਹਿਗੁਰੂ ਵਾਹਿਗੁਰੂ।
ਬਿਲਕੁਲ ਇਹ ਜਕਾਰੇ ਆ ਜਿਹੜੇ ਜਿੱਥੇ ਵੀ ਲੋੜ ਭੀੜ ਪੈ ਜਾਵੇ, ਜਿੱਥੇ ਜਕਾਰਾ ਲੱਗ ਜਾਵੇ ਉੱਥੇ ਕੰਮ ਫਿਰ ਫਤਿਹ ਹੀ ਹੁੰਦਾ। ਸਾਡੀ ਤਾਂ ਫੌਜ ਵੀ, ਸਾਡੀ ਇਹ ਜਿਹੜੀ ਯੂਨਿਟ ਵੀ ਆਈ ਹੋਈ ਆ, ਇਹ ਵੀ ਸਾਰੇ ਸਰਦਾਰ ਭਰਾ ਏ, ਸਿੱਖ ਰੈਜੀਮੈਂਟ ਦੇ ਹੀ ਵੀਰ ਜਿਹੜੇ ਆਏ ਹੋਏ ਆ। ਤੇ ਜਿੱਥੇ ਜਕਾਰੇ ਲੱਗ ਜਾਣ ਉੱਥੇ ਕੋਈ ਸ਼ੱਕ ਨਹੀਂ ਰਹਿ ਜਾਂਦਾ ਕਿ ਫਤਿਹ ਮੋਰਚਾ ਹੋਊਗਾ ਜਾਂ ਨਹੀਂ ਹੋਊਗਾ। ਸੋ ਇੱਥੇ ਸੌ ਪਰਸੈਂਟ ਇਹ ਮੋਰਚਾ ਫਤਿਹ ਹੋਣਾ ਹੀ ਹੋਣਾ। ਸੋ ਇਸ ਗੱਲ ਦੀ ਨਿਸ਼ਾਨੀ ਆ, ਇਹ ਜੋਸ਼ ਆ ਜਿਹੜਾ ਵੀਰਾਂ ਦਾ, ਤੇ ਪ੍ਰਮਾਤਮਾ ਨੂੰ ਚਿੱਤ ਦੇ ਵਿੱਚ ਧਿਆ ਕੇ ਜਕਾਰੇ ਲਾ ਕੇ ਇਹ ਕੰਮ ਦੇ ਵਿੱਚ ਡਟੇ ਹੋਏ ਆ। ਤਸਵੀਰਾਂ ਤੁਹਾਨੂੰ ਚਮਕੌਰ ਸਾਹਿਬ ਦੇ ਉਸ ਥਾਂ ਦੀਆਂ ਦਿਖਾ ਰਹੇ ਹਾਂ ਜਿੱਥੇ ਫਸਿਆਂ ਤੋਂ ਅੱਗੇ ਇਹ ਬੰਨ ਸਤਲੁਜ ਜਿਹੜਾ ਹੈਗਾ ਉਹ ਚੜ੍ਹਦਾ ਪਿੰਡਾਂ ਵੱਲ ਨੂੰ ਆ ਰਿਹਾ ਸੀ, ਪਰ ਪਿੰਡ ਦੇ ਜਿਹੜੇ ਲੋਕ ਆ ਜਾਂ ਆਸੇ-ਪਾਸੇ ਦੇ ਇਲਾਕੇ ਦੇ ਲੋਕ ਆ, ਉਹਨਾਂ ਦੀ ਮਿਹਨਤ, ਉਹਨਾਂ ਦੀ ਹਿੰਮਤ, ਪਰਮਾਤਮਾ ਦੀ ਬਖਸ਼ਿਸ਼ ਦੇ ਸਦਕਾ ਇਹ ਬੰਨ ਨੂੰ ਜਿਹੜਾ ਹੈਗਾ ਉਹ ਰੋਕ ਲਿਆ ਗਿਆ। ਪਰ ਇੱਥੇ ਜਿਸ ਤਰ੍ਹਾਂ ਕਿਸੇ ਥਾਂ ਦੇ ਉੱਤੇ ਕਿਸੇ ਦੀ ਅਣਹੋਂਦ ਦੀ ਗੱਲ ਹੁੰਦੀ ਹੈ, ਇੱਥੇ ਕਿਸੇ ਤਰ੍ਹਾਂ ਦੀ ਅਣਹੋਂਦ ਦੇਖੀ ਨਹੀਂ ਗਈ। ਪ੍ਰਸ਼ਾਸਨ ਵੀ ਆਪਣੀ ਡਿਊਟੀ ਦੇ ਉੱਤੇ ਤੈਨਾਤ ਹੈ, ਲੋਕ ਵੀ ਆਪਣੀ ਡਿਊਟੀ ਦੇ ਉੱਤੇ ਆਪਣਾ ਫਰਜ਼ ਸਮਝਦੇ ਹੋਏ ਆਏ ਆ। ਜਦੋਂ ਸਾਰੀ ਚੀਜ਼ਾਂ ਜੁੜ ਜਾਣ, ਜਦੋਂ ਉਂਗਲਾਂ ਦੀ ਮੁੱਠੀ ਬਣ ਜੇ, ਤਾਂ ਫਿਰ ਕੰਮ ਫਤਿਹ ਹੀ ਹੁੰਦਾ। ਸੋ ਉਮੀਦ ਕਰਦੇ ਹਾਂ ਵੀ ਇਹ ਕੰਮ ਫਤਿਹ ਹੋਵੇ ਤੇ ਇਸ ਤੋਂ ਬਾਅਦ ਕੋਈ ਆਫਤ ਪੰਜਾਬ ਵੱਲ ਨੂੰ ਮੂੰਹ ਨਾ ਕਰੇ ਤੇ ਪੰਜਾਬ ਹੱਸਦਾ ਵਸਦਾ ਰਹੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.